ਤੇ ਦਵਾਈ ਨਹੀਂ, ਦੱਸ ਕਮਾਲ ਹੈ।
ਨਹੀਂ, ਇੱਕ ਮਿੰਟ, ਇਹ ਇੱਕ ਮਿੰਟ, ਨਹੀਂ ਨਹੀਂ, ਇਹਨਾਂ ਨੂੰ ਵਿਖਾਓ ਪਰੀਚਾ ਕੀ ਐ, ਐਵੇਂ ਨਹੀਂ।
ਆ ਬੜੀਚੇ ਤੋਂ ਪਕੜ ਲਿਆ, ਪਕੜਿਆ, ਐਵੇਂ ਪਕੜ ਲਿਆ।
ਨਹੀਂ ਖਾ ਵੀਰੇ, ਨਹੀਂ, ਇਹਦਾ ਸਿਰਫ ਸੱਤ ਗ੍ਰਾਮ ਖੂਨ ਹੈਗਾ। ਇਹ ਗੋਲੀਆਂ ਕਿਸੇ ਨੂੰ
ਭਾਵੇਂ
ਮਾਤਾ ਜੀ, ਇੱਕ ਮਿੰਟ, ਇੱਕ ਮਿੰਟ ਮਾਤਾ ਜੀ, ਇਹ ਝੂਠ ਬੋਲਦੇ ਪਏ ਨੇ ਸਾਰੇ।
ਹਾਂ, ਅਸੀਂ ਖੜੇ ਹਾਂ।
ਸੱਟੀਆਂ ਹੋਣੀਆਂ।
ਸਾਰੇ ਹੈਗੇ ਨੇ, ਮੈਂ ਇਕੱਲਾ ਨਹੀਂ, ਸਾਰੇ ਹੈਗੇ ਨੇ ਇੱਥੇ।
ਇਹ ਨਸ਼ਾ ਨਹੀਂ ਵੇਚਦਾ।
ਨਹੀਂ, ਇਹ ਝੂਠ ਬੋਲਦੇ
ਨਸ਼ਾ ਨਹੀਂ ਵੇਚਦਾ ਜੀ, ਦੱਸੋ।
ਗੱਲ ਸੁਣੋ, ਤੁਹਾਨੂੰ ਪਤਾ ਹੈਗਾ ਤੁਹਾਡਾ ਪੁੱਤਰ ਕਿੱਥੇ ਖੜਿਆ?
ਹਾਂ, ਉੱਥੇ ਖੜਾ ਮੈਂ ਛੇ ਵਜੇ ਬਾਹਰ ਛੇ ਵਜੇ ਬਾਹਰ ਕੱਢੇ ਨੂੰ ਦਵਾਈ।
ਘੰਟੇ ਤੋਂ ਹੋ ਗਿਆ ਇੱਥੇ ਖੜਾ।
ਐਵੇਂ ਆਂਟੀ ਤੁਸੀਂ ਨਾ ਪਰਦੇ ਪਾਓ, ਜਿਹੜੀ ਗੱਲ ਏ। ਗਲਤ ਕੰਮ ਜਿਹੜਾ ਮਰਜ਼ੀ ਮੈਂ ਕਰਾਂ, ਗਲਤ ਕੰਮ ਮੈਂ ਸਜ਼ਾ ਭੁਗਤਾਂਗਾ। ਹਾਂ।
ਕੋਈ ਨਹੀਂ ਵੀਰੇ, ਮੇਰਾ ਬੰਦਾ ਤਾਂ ਹੈ ਨਹੀਂ ਸਿਰ ਤੇ।
ਮਾਤਾ ਜੀ, ਮਾਤਾ ਜੀ,
ਤੁਸੀਂ ਗਲਤੀ ਕਰਿਆ ਜੀ।
ਆ ਵੀ ਸਾਰੇ ਜੋੜਦੇ ਹੱਥ ਵੀ ਨਸ਼ੇ ਤੋਂ ਅਸੀਂ ਗੁਪਤ ਰਹੀਏ, ਅਸੀਂ ਨੌਜਵਾਨ ਪੀੜ੍ਹੀ ਆ।
ਨਹੀਂ, ਨਹੀਂ, ਇਹ ਨਸ਼ਾ ਮਹੀਨਾ ਹੋ ਗਿਆ।
ਮਹੀਨਾ
ਅਸੀਂ ਦੂਰ ਰਹਿੰਦੇ ਹਾਂ ਇਸ ਚੀਜ਼ ਤੋਂ, ਅਸੀਂ ਨਹੀਂ ਇਹ ਚੀਜ਼ ਕਰਨਾ ਚਾਹੁੰਦੇ ਵੀ ਨਾ ਸਾਡੇ ਜਵਾਕ ਛੋਟੇ ਛੋਟੇ ਨਹੀਂ ਅਜੇ ਤੇ ਦੋ ਦੋ ਸਾਲਾਂ ਦੇ ਨੇ, ਅਸੀਂ ਕਿੱਥੇ ਜਾਵਾਂਗੇ ਜੀ? ਇਹ ਮਹੱਲੇ 'ਚ ਸ਼ਰੇਆਮ ਇੱਥੇ ਨਿਕਲ, ਸਾਡੀ ਜਨਾਨੀ ਇੱਥੇ ਨਹੀਂ ਅਸੀਂ ਚਾਟ ਲੈਣੀ ਆ ਸਕਦੀ, ਦੱਸੋ।
ਮਾਤਾ ਜੀ, ਤੁਸੀਂ ਮਾਤਾ ਜੀ ਗੱਲ ਸੁਣੋ, ਆਹ ਬੰਦੇ ਇੱਥੋਂ ਦੇ ਲੋਕਲ ਨੇ, ਦੱਸੋ ਵੀ ਹੈਗਾ ਕਿ ਨਹੀਂ ਇਹ ਵੇਚਦਾ?
ਮੈਂ ਕਹਿੰਦਾ ਸ਼ਰੇਆਮ ਵੇਚਦਾ ਜੀ, ਲੈ ਦੱਸ ਕਮਾਲ ਹੈ, ਮੈਂ ਕੱਲਾ ਬੋਲੀ, ਇੱਕ ਬੋਲ ਕੇ ਵਿਖਾਵੇ। ਕੋਈ ਨਹੀਂ ਬੋਲੇਗਾ, ਕੋਈ ਨਹੀਂ ਬੋਲੇਗਾ, ਮੈਂ ਕੱਲਾ ਬੋਲੀ ਲੈਣੇ ਨੇ। ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ।
ਕਿੰਨੇ ਪੱਤੇ ਲੈਣੇ ਨੇ ਬੋਲੋ?
ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ।
ਨਾ
ਮਾਤਾ ਜੀ, ਹੁਣ ਇਹਨਾਂ ਇੱਕ ਮਿੰਟ।
ਮੈਂ ਮੈਂ ਕੋਈ ਨਹੀਂ ਬੋਲਦਾ ਪਿਆ, ਕੋਈ ਬੋਲਦਾ ਪਿਆ, ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ ਬੋਲੀ ਜਾਂਦਾ, ਕਮਾਲ ਹੈ।
ਮਾਤਾ, ਮੇਰੀ ਗੱਲ ਸੁਣ, ਤੂੰ ਇਹੀ ਗੱਲ ਕਹੀ ਨੇ ਵੀ ਫਸਾਉਂਦੇ ਨੇ, ਫਸਾਉਂਦੇ, ਉਹਨਾਂ ਕੋਲੋਂ ਸਬੂਤ ਇਹਨੇ ਪਕੜਿਆ ਤੇ ਉਹਨੂੰ ਐਵੇਂ ਪਕੜ ਲਿਆ ਹੈ।
ਹੁਣ ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ।
ਮੈਂ ਕੰਮ ਤੇ ਲੱਗਾ ਭਾਜੀ, ਹੁਣ ਬਿਮਾਰ ਰਹਿਣਾ ਹੁਣ ਭਾਜੀ ਮੈਂ।
ਤੇ ਭਾਜੀ ਇੱਟਾਂ ਥੱਲੇ ਦਬਾਉਂਦੇ ਹੁੰਦੇ ਆ।
ਭਾਈ ਮੈਂ ਤਾਂ ਆਂਦਾ ਹੀ ਹੁਣ, ਅੱਜ ਆਇਆ ਫਰੈਸ਼ ਲੈ ਲਓ ਆਪਣੇ ਦਾ ਭਾਈ ਯਾਰ। ਆ ਭਾਈ ਨੂੰ ਪਤਾ ਆਪਣਾ, ਮੈਂ ਬਿਮਾਰ ਰਹਿਣਾ। ਆ ਇੱਕ ਦੋ ਲੈ ਉਹਨੇ ਖਾਣ ਨੂੰ ਬਸ।
ਇੱਕ ਦੋ ਲੈ। ਇੱਥੇ ਇਹਨਾਂ ਨੇ ਜੀ ਗੰਦ ਪਾਇਆ, ਇਹਨਾਂ ਨੂੰ ਪੁੱਛੋ, ਇਹ ਮੁੰਡਿਆਂ ਨੂੰ ਪੁੱਛੋ, ਇਹ ਸਾਰੀ ਜਨਤਾ ਹੈਗੀ ਨਾ ਜੀ, ਇਹ ਦੁਕਾਨਦਾਰ ਹੈਗੇ ਨੇ।
ਕੁੱਲ ਮਿਲਾ ਕੇ ਨਾ ਅਸੀਂ ਬਹੁਤ ਖੁਸ਼ ਹੈਗੇ ਆ, ਜਿਹੜਾ ਸੀਐਮ ਸਾਹਿਬ ਨੇ ਕੰਮ ਕੀਤਾ ਨਾ ਨਸ਼ੇ ਵਾਲਾ, ਮੈਂ ਕਹਿੰਦਾ ਨਜ਼ਾਰੇ ਬਣ ਅਸੀਂ ਬੜੇ ਖੁਸ਼ ਆ ਯਾਰ।
ਯਾਰ ਮੇਰੀ ਗੱਲ ਸੁਣੋ ਵੀਰ, ਮੈਂ ਬਾਈ ਸੁਣੋ ਯਾਰ, ਤੁਹਾਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ।
ਬੇੜਾ ਹੀ ਗਰਕ ਹੋਇਆ ਪਿਆ। ਹਾਂਜੀ। ਨਹੀਂ ਨਹੀਂ, ਡਰਨਾ ਕਾਹਦਾ ਭਾਜੀ?
ਮੈਂ ਅੱਜ ਆਪ ਆਇਆ ਨਾ, ਮੈਨੂੰ ਸ਼ਿਕਾਇਤ ਆਈ ਸੀ ਇੱਥੇ ਆ ਜਿਹਾ ਕੰਮ ਕਰਦੇ ਪਏ ਨੇ।
ਨਹੀਂ ਹੈਗਾ ਤਾਂ ਬਹੁਤ ਬੁਰਾ ਹਾਲ ਹੈ ਭਾਜੀ, ਬਹੁਤ ਬੁਰਾ ਬਹੁਤ ਬੁਰਾ ਹਾਲ ਹੈ।
ਪੁਲਿਸ ਨੂੰ ਨਾਲ ਲੈ ਕੇ ਆਇਆ। ਇਹ ਇਹ ਖੜਾ ਸੀ ਇੱਥੇ, ਜੋ ਵੀ ਇਹਨਾਂ ਨੇ ਅਫਸਰਾਂ ਨੇ ਇਹਨੂੰ ਚੈੱਕ ਕੀਤਾ, ਕੋਈ ਗੋਲੀਆਂ ਨਿਕਲ ਜਿਹੜਾ ਵੀ ਹੈਗਾ। ਹੋਰ ਵੀ ਦੱਸੋ ਕਿਹੜੇ ਨੇ ਭਾਵੇਂ ਕੋਈ ਨਹੀਂ। ਇੱਕ ਮਿੰਟ ਯਾਰ, ਤੁਸੀਂ ਹੁਣ ਆਪਾਂ ਕੋਈ ਸਿਆਣੇ ਮੁੰਡੇ ਖੜੇ ਜੇ, ਨੌਜਵਾਨ ਜੇ, ਤੁਸੀਂ ਮੈਨੂੰ ਪਾਸੇ ਲਿਜਾ ਕੇ ਮਾੜਾ ਜਿਹਾ ਦੱਸ ਦਿਓ ਕਿਹੜੇ ਕਿਹੜੇ ਬੰਦੇ ਨੇ।
ਸਰ, ਆਪਾਂ ਸ਼ਰੇਆਮ ਦੱਸ ਦਾਂਗੇ ਜੀ, ਆਪਾਂ ਨੂੰ ਕਹਦਾ ਡਰ।
ਦੱਸੋ ਕਿਹੜੇ ਕਿਹੜੇ ਨੇ।
ਪੂਰਾ ਮਹੱਲਾ ਹੀ ਹੈ ਜੀ।
ਅਈਓ ਹੀ ਹੈਗੇ ਭਾਜੀ।
ਇਹ ਹੀ ਨੇ ਚਾਰ ਪੰਜ ਸੱਤ ਜਣੇ।
ਅਈਓ ਹੀ ਹੈਗੇ ਨੇ ਜਿਹੜੇ ਫੜਿਆ ਕਿ ਉਹ ਲੰਗੜਾ ਆ।
ਇਹ ਨੇ।
ਹਾਂਜੀ, ਖੁੱਲ ਕੇ ਬੋਲੋ, ਤੁਹਾਡੇ ਕੋਲ ਟਾਈਮ ਹੈਗਾ।
ਯਾਰ ਆਪਾਂ
ਦੱਸੋ, ਮੈਂ ਤੁਹਾਡੇ ਨਾਲ ਖੜਾ ਯਾਰ।
ਉਹ ਭਾਜੀ।
ਨਹੀਂ ਨਹੀਂ ਵੀਰੇ, ਉਹ ਕੋਈ ਗੱਲ ਨਹੀਂ ਹੈ ਜੀ, ਡਰਨ ਡਰਨ ਵਾਲੀ ਵੀਰੇ ਗੱਲ ਹੀ ਕੋਈ ਨਹੀਂ। ਕੀ ਕਿਹੜਾ ਇਹਨਾਂ ਨੇ ਬੰਮ ਮਾਰ ਲੈਣਾ ਸਾਨੂੰ ਉਹ ਤਾਂ।
ਨਾਲ ਕਹੋ ਕਿਹੜੇ ਕਿਹੜੇ ਨੇ, ਆਪਾਂ ਸਾਰੇ ਕਰ
ਨਾਲ ਜਦੋਂ ਸ- ਸਾਡਾ ਸੀਐਮ ਤਿਆਰ ਹੋ ਗਿਆ ਪੰਜਾਬ ਦਾ ਤਾਂ ਸਾਨੂੰ ਕਾਹਦੀ ਪਰਵਾਹ ਹੈਗੀ ਦੱਸ? ਹੁਣ ਡਾਂਗ ਤੁੰਨੀ ਗਾਲਾ ਅਸੀਂ ਕਹਿੰਦੇ ਅਸੀਂ ਬੜੇ ਖੁਸ਼ ਹੈਗੇ ਆ ਭਾਜੀ।
ਤੁਸੀਂ ਕਹਿੰਦੇ ਨੇ ਪ੍ਰਧਾਨ ਬੰਦ।
ਮੈਂ ਅੱਜ ਹੀ ਖਬਰਾਂ ਸਵੇਰੇ ਸੁਣੀਆਂ ਨੇ, ਮੈਂ ਕਹਿੰਦਾ ਨਜ਼ਾਰੇ ਹੀ ਬਣਦੇ।
ਵੇਖੋ, ਅਸੀਂ ਤਾਂ ਆਪ ਨਿਕਲ
ਉਹ ਸਾਨੂੰ ਮੈਂ ਜੋ ਸਾਡੇ ਪੰਜ ਆਂਦੇ ਨੇ ਸਰਸੇ ਤੋਂ, ਕਹਿੰਦਾ ਮਾਮਾ ਤੁਹਾਡੇ ਤਾਂ ਪੰਜਾਬ ਦਾ ਬੇੜਾ ਹੀ ਗਰਕ ਹੋਇਆ ਪਿਆ। ਮੈਂ ਕਹਿੰਦਾ ਯਾਰ ਅਸੀਂ ਕਰੀਏ ਕੀ? ਆਪ ਲੈ ਇਹ ਹੁਣ ਸਰਕਾਰਾਂ ਕਰਨ, ਆਮ ਬੰਦਾ ਥੋੜਾ ਕੁਝ ਕਰ ਸਕਦਾ ਭਾਜੀ। ਅਸੀਂ ਕਰੀਏ ਤਾਂ ਸਾਡੇ ਤੇ ਗਲ ਪੈ ਜਾਣਗੇ। ਅਸੀਂ ਤਾਂ ਅੱਜ ਜੋੜਨੇ ਆ ਵੀ ਰੇਹੜੀ ਤੋਂ ਭਰਾ ਹੋ ਜਾਓ ਵੀਰੇ, ਅਸੀਂ ਮਜ਼ਦੂਰ ਬੰਦੇ ਆ ਭਰਾ, ਸਾਡੀ ਰੇਹੜੀ ਦੇ ਨੇੜੇ ਨਾ ਖਲੋ ਆ ਸਾਨੂੰ ਕੋ ਮਾਰਦਾ।
ਸਮਝ ਲੈ ਸਰਕਾਰ ਤੁਹਾਡੇ ਦਰਬਾਰ ਆ ਗਈ ਹੈ।
ਇਹ ਸੋਚ ਲੈ ਬਾਈ
ਬਹੁਤ ਵਧੀਆ ਵੀਰੇ, ਬੜਾ ਖੁਸ਼ ਹੈਗੇ ਆ।
ਯਾਰ ਪਤਾ ਕੀ ਗੱਲ, ਮੈਂ ਕਿਉਂ ਮੈਨੂੰ ਅੱਜ ਮੈਨੂੰ ਅੱਜ ਸ਼ਿਕਾਇਤ ਆਈ ਇੱਥੇ ਬੰਦੇ, ਮੈਂ ਪੁਲਿਸ ਨੂੰ ਇਨਫੋਰਮ ਕੀਤਾ, ਮੈਂ ਕਿਹਾ ਮੈਂ ਆਪ ਨਾਲ ਚੱਲਦਾ।
ਤਰੱਕੀਆਂ ਤੁਹਾਨੂੰ ਮਾਲਕ ਦੇਵੇ। ਆਹ ਵਧੀਆ, ਬਹੁਤ ਵਧੀਆ ਹੈਗੀ ਆ। ਮੈਂ ਕਹਿੰਦਾ ਵੀਰੇ ਬਹੁਤ ਵਧੀਆ। ਨਹੀਂ ਮਲਕੀਤ ਭਾਜੀ ਤਾਂ ਡੰਡਾ ਰੱਖੀ ਰੱਖਦੇ ਨੇ ਜੀ, ਅਸੀਂ ਇਹਨਾਂ ਨੂੰ ਤਾਂ ਨਾਲ ਤਾਂ ਸਹਿਮਤ ਹੈਗੇ ਇਹਨਾਂ ਨਾਲ। ਇਹ ਤਾਂ ਜਦੋਂ ਵੀ ਆਉਂਦੇ ਨੇ ਨਾ ਜੀ, ਇਹਨਾਂ ਨੇ ਤਾਂ ਡੰਡੇ ਚੰਗੇ ਵਾਹਦੇ ਨੇ, ਪਰ ਉਹ ਭੈਚੋ ਬੰਦੇ ਬੇਸ਼ਰਮ ਹੋਏ ਪਏ ਨੇ।
ਇੱਕ ਵੀਰਾ ਸਾਡੇ ਨਾਲ ਆਇਆ ਸੋਨੇ ਪੁਲਿਸ ਵਾਲਾ, ਉਹਨੇ ਤਾਂ ਬਾਈ ਪੂਰੀ ਹੱਥ ਚੁਕਾਈ ਹੋਈ ਹੈ। ਉਹ ਬਾਈ ਨਾਲ ਹੀ ਆਏ ਸੀ ਉਹਨੇ, ਉਹ ਪੀਸੀਆਰ ਦੇ ਹੁੰਦੇ ਆ, ਉਹਨੂੰ ਵੇਖ ਕੇ ਤਾਂ ਸਾਰੇ ਭੱਜ ਜਾਂਦੇ ਆ।
ਇੱਕ ਸਾਡਾ ਬੇਲੀ ਪੀਸੀਆਰ ਵਾਲਾ ਬੇਲੀ, ਉਹ ਵੀ ਨਾਲ ਉਹ ਦੱਬ ਕੇ ਰੱਖਦਾ, ਉਹ ਵੀ ਡੰਡੇ ਡੁੰਡੇ ਬੜੇ ਮਾਰਦਾ, ਪਰ ਇਹ ਵੀ ਬੇਸ਼ਰਮ ਹੋਏ ਪਏ ਨੇ ਵੀਰੇ, ਇਲਾਜ ਕੋਣੀ ਇਹਨਾਂ ਦਾ ਤਾਂ ਬਸ ਇਹ ਇਲਾਜ ਹੈਗਾ ਵੀ ਇਹਨਾਂ ਨੇ ਇੱਕ ਸਾਢੇ ਦੇ ਛੇ ਮਹੀਨੇ ਸਾਲ ਬਾਹਰ ਨਾ ਆਉਣ ਦਿਓ ਬਸ।
ਨਹੀਂ ਲਾਏ ਕਰ ਦਿੰਦੇ ਆਪਾਂ।
ਮੈਂ ਕਹਿੰਦਾ ਨਜ਼ਾਰਾ ਹੀ ਆ ਜਾਵੇ ਯਾਰ।
ਫਿਰ ਨਜ਼ਾਰਾ ਆਊਗਾ।
ਪਰ ਇਹ ਤੁਸੀਂ ਕਹੋ ਨਾ ਵੀ ਇਹ ਵੀ ਇਹ ਕੋਣੀ, ਮੰਨ ਲਓ ਜੇ ਕਹਾ ਵੀ ਅੱਜ ਸਵੇਰੇ ਬਾਹਰ ਫਿਰ
ਤੁਸੀਂ ਡਰੋ ਨਾ, ਸਾਰੇ ਨਾਲ ਲਿਖਾਓ ਬਾਈ ਜੀ। ਤੁਸੀਂ ਵੀ ਲਿਖੋ, ਇੱਕ ਮਿੰਟ ਆ ਨਾਲ ਲਿਖ ਕੇ ਦਿਓ
ਜਿੰਨੇ
ਕੁਝ ਨਹੀਂ
ਕਿਹੜਾ।
ਯਾਦ ਹੈ ਜੀ ਉਹਨੇ ਲਿਖਤੇ ਆਪਾਂ।
ਲਿਖਦੇ ਲਿਖਦੇ ਜਿਹੜੇ ਜਿਹੜੇ ਹੈਗੇ ਤੇਰੇ ਕੋਲ।
ਨਾਮ
ਜੋ ਤੈਨੂੰ ਨਾਮ ਯਾਦ ਨੇ
ਹਾਂ, ਜਿਹੜੇ ਜਿਹੜੇ ਆਉਂਦੇ ਨੇ ਤੇਰੇ ਰੇੜੀ ਕੋਲ ਖੜੇ ਹੁੰਦੇ ਨੇ।
ਉਹ ਬਸ ਉਹ ਨੇ ਨਾਮ ਜਿਹਨਾਂ ਲਿਖੇ ਨੇ ਉਹ ਬੰਦੇ ਨੇ ਚਾਰ ਪੰਜ ਬੰਦੇ ਨੇ।
ਬੰਦਿਆਂ ਦੇ ਨਾਮ ਲਿਖ। ਮੈਂ ਜਿੰਨੇ ਦੇ ਮੈਨੂੰ ਪਤਾ ਸੀ ਮੈਂ ਲਿਖ ਤੇ।
ਡਰ ਨਾ, ਮੈਂ ਖੜਾ ਤੇਰੇ ਨਾਲ, ਬਾਈ ਖੜਾ ਫੇਰ ਤੱਕੋ ਫਿਰ।
ਉਹ ਨਹੀਂ ਡਰਨ, ਉਹ ਡਰਨ ਤੇ ਪਰਵਾਹ ਹੀ ਕੋਣੀ, ਡਰਦਾ ਡਰਦਾ ਨਹੀਂ ਮੈਂ। ਅੱਗੇ ਆਰਬੀ ਲਾਈਵ ਤੇ ਵੇਖੀ ਨਹੀਂ ਵੀਡੀਓ ਆਪਣੀ ਪਾਈ ਤਾਂ ਇਹਨਾਂ ਦੀ ਰਹਿਮਤ ਹੋਵੇ ਤਾਂ ਮੈਂ ਕਹਿੰਦਾ ਗਰੰਟੀ ਹੈ ਲੋਕੀ ਘਰ ਹੀ ਛੱਡ ਦੇਣਗੇ। ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈਗੀ।
ਮੈਂ ਅੱਜ ਤਾਂ ਹੀ ਆਪ ਨਾਲ ਆਇਆ, ਤੁਹਾਨੂੰ ਡਰਨ ਦੀ ਲੋੜ ਨਹੀਂ।
ਮੈਂ ਤਾਂ ਕਹਿੰਦਾ ਨਹੀਂ ਨਹੀਂ ਇਹਨਾਂ ਨੇ ਤਾਂ ਘਰ ਛੱਡ ਜਾਣੇ ਨੇ।
ਤੁਸੀਂ ਨੰਬਰ ਲਓ, ਇਹਨਾਂ ਨੂੰ ਆਪਦਾ ਨੰਬਰ ਦਿਓ ਜੀ, ਨੰਬਰ ਲਓ। ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਮੇਰਾ ਵੀ ਨੰਬਰ ਲਓ, ਇਹਨਾਂ ਤੋਂ ਲਓ। ਕੋਈ ਤੁਹਾਨੂੰ ਧਮਕਾਉਂਦਾ ਹੈ, ਕੋਈ ਮਾੜੀ ਗੱਲ ਕਰਦਾ, ਸਾਨੂੰ ਦੱਸੋ, ਅਸੀਂ ਨਾਲ ਖੜੇ ਹਾਂ ਤੁਹਾਡੇ।
ਇਕਿਆਸੀ ਚਾਰ ਸੌ ਤਰੇਹਠ ਸੱਤ ਨੌਂ ਜ਼ੀਰੋ ਜ਼ੀਰੋ।
ਨਹੀਂ ਨਹੀਂ ਮਲਕੀਤ ਭਾਈ ਦੀ ਤਾਂ ਅਸੀਂ ਤਾਰੀਫ ਕਰਨੇ ਜੀ, ਇਹ ਤਾਂ ਦੱਬ ਕੇ ਰੱਖਦੇ ਨੇ ਕੰਮ। ਇਹਨਾਂ ਨੇ ਤਾਂ ਮੇਰੇ ਸਾਹਮਣੇ ਦਸ ਵਾਰੀ ਡੰਡੇ ਮਾਰੇ ਨੇ, ਅਸੀਸ ਭਾਜੀ ਨਾਲ ਹੁੰਦੇ ਨੇ, ਪਰ ਇਹ ਉਹ ਕੰਜਰ ਨਾਲ ਬੇਸ਼ਰਮ ਹੋਏ ਬਣੇ ਸੱਤਰੀ ਆ।
ਮੇਰਾ ਨੰਬਰ ਲਓ, ਸਤਾਨਵੇਂ ਅੱਠ ਸੌ ਤੇਰਾਂ ਸਤਾਨਵੇਂ ਅੱਠ ਸੌ ਤੇਰਾਂ ਸਤੱਤਰ ਸੱਤ ਸੌ ਦਸ।
ਅਗਲਾ ਫਿਰ
ਮਿਸ ਕਾਲ ਕਰ ਦਿਓ, ਆਪਦਾ ਮੈਸੇਜ ਕਰ ਦਿਓ ਨਾਮ, ਮੈਂ ਮੈਂ ਤੁਹਾਡਾ ਨੰਬਰ ਕਰ ਲੈਣਾ ਸੇਵ। ਤੁਹਾਨੂੰ ਡਰਨ ਦੀ ਲੋੜ ਨਹੀਂ, ਆਪਾਂ ਰਲ ਮਿਲ ਕੇ ਹੁਣ ਖਤਮ ਕਰੀਏ।
ਕਿਉਂਕਿ ਨਾ ਅਸੀਂ ਵੀਰੇ ਇੱਥੇ ਹੁੰਨੇ ਆ ਸਾਰਾ ਦਿਨ, ਸਾਡਾ ਉਹਨਾਂ ਘਰ ਆ ਹੈਗਾ ਆਹ ਸਾਡੀ ਰੇਹੜੀ ਖੜੀ ਜੀ, ਅਸੀਂ ਤਾਂ ਫਿਰ ਵਾਰੀ ਵਾਰੀ ਕਿਹਨੂੰ ਹੱਥ ਜੋੜੀ ਤੇ ਕਿਹਨੂੰ ਨਾ ਭਜਾਨੇ ਆ, ਪੈਂਦੇ ਹੈ ਕੋਈ ਕੰਜਰ। ਫਿਰ ਕਹਿੰਦੇ ਭਰਾਵਾ ਸਾਡੀ ਰੇਹੜੀ ਛੱਡ ਜਾਓ, ਦੋਈ ਮਰਾਓ ਜਿੱਥੇ ਮਰਜ਼ੀ।
ਹੋਰ ਪੈਂਦੇ ਅਗਲੇ।
ਗਲ ਪੈਂਦੇ ਨੇ ਵੀਰੇ, ਫਿਰ ਕਿੰਨਾ ਕਿੰਨਾ ਨਾਲ ਲੜਾਈ ਲੜਾਂਗੇ ਯਾਰ। ਹੁਣ ਪਰਿਵਾਰਾਂ ਵਾਲੇ ਬੰਦੇ ਹੈਗੇ ਆ, ਲੜ ਵੀ ਨਹੀਂ ਸਕਦੇ ਹਰ ਬੰਦੇ ਨਾਲ।
ਤੁਸੀਂ ਯਾਰ ਹੁਣ ਮੈਨੂੰ ਫੋਨ ਕਰਨਾ ਹੈ, ਮੈਂ ਆਪ ਹੁਣ ਆਇਆ ਤੁਹਾਡੇ, ਠੀਕ ਹੈ ਨਾ? ਆਪਾਂ ਨਸ਼ਾ ਖਤਮ ਕਰਨਾ, ਲੜੋ ਜੀ।
ਮੈਂ ਮੈਂ ਕਹਿੰਦਾ ਨਜ਼ਾਰਾ ਬਣ ਦਿਓਗੇ, ਖਿੱਚ ਕੇ ਰੱਖੋ ਭਾਈ ਲੋਕੀ ਇਹ ਨਾ ਕੱਲ ਨੂੰ ਸਾਡੇ ਵਰਗੇ ਵੀ ਜਿਹੜੇ ਭਾਂਜੇ ਆਉਂਦੇ ਨੇ ਉਹ ਵੀ ਨਾ ਕਹਿ।
ਬੜੇ ਛਿੱਤਰ ਮਾਰੇ ਨੇ ਟਿਕਾ ਕੇ, ਹੁਣ ਵੀ ਆਪਣਾ ਮਿਸ਼ਨ ਇਹ ਜਾਰੀ ਰਵੇਗਾ।
ਨਸ਼ਾ ਖਤਮ ਕਰਾਂਗੇ। ਇਹੋ ਜਿਹੇ ਨੌਜਵਾਨਾਂ ਨੂੰ ਜਿਹੜੇ ਸਾਡੇ ਨਾਲ ਨੇ, ਨੌਜਵਾਨਾਂ ਦੀ ਸਾਨੂੰ ਲੋੜ ਹੈ। ਜੋ ਅੱਜ ਇਹਨਾਂ ਨੇ ਸਾਥ ਦਿੱਤਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ।
ਹਾਂਜੀ ਸਰ।
ਅੱਜ ਇਹ ਸਾਰੇ ਨੌਜਵਾਨ ਹੀ ਨੇ ਜੋ ਅੱਜ ਇੱਥੇ ਨਸ਼ਾ ਵੇਚਣ ਵਾਲਿਆਂ ਨੂੰ ਜੇ ਫੜਿਆ ਪੁਲਿਸ ਨੇ, ਜੇ ਇੱਥੇ ਆ ਕੇ ਅਸੀਂ ਉਹਨਾਂ ਨੂੰ ਜੇ ਪੁਲਿਸ ਨੇ ਕਾਰਵਾਈ ਕੀਤੀ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਹੀ ਸਾਨੂੰ ਇਨਫੋਰਮ ਕੀਤਾ ਗਿਆ ਔਰ ਇੱਥੇ ਆ ਕੇ ਅਸੀਂ ਜਿਹੜੇ ਨੌਜਵਾਨ ਇੱਥੇ ਨਸ਼ੇ ਜੋ ਵੀ ਉਹ ਨਸ਼ੀਲੇ ਪਦਾਰਥ ਉਹਨਾਂ ਕੋਲ ਸੀਗੇ, ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਹੈ ਔਰ ਉਹਨਾਂ ਨੂੰ ਜਿਹੜਾ ਥਾਣੇ ਲਿਜਾ ਕੇ ਹੁਣ ਕਾਰ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ।
MLA ਸਾਹਿਬ, ਮੈਂ ਇੱਕ ਗੱਲ ਕਰਨਾ ਚਾਹਾਂਗਾ ਸਰ।
ਔਰ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਇੱਕ ਟੋਕ ਕੇ ਜਿਹੜਾ ਸਾਨੂੰ ਦੱਸਿਆ ਔਰ ਪੁਲਿਸ ਨੇ ਇਨਫੋਰਮ ਕੀਤਾ, ਔਰ ਇਹਨਾਂ ਦੀ ਜਿਹੜੀ ਮੈਂ ਸਮਝਦਾ ਸ਼ਲਾਘਾ ਬਣਦੀ ਹੈ ਜੋ ਇਹਨਾਂ ਨੇ ਹੌਸਲਾ ਵਿਖਾਇਆ ਹੈ। ਤੇ ਮੈਂ ਇਹਨਾਂ ਨੌਜਵਾਨਾਂ ਦੇ ਨਾਲ ਖੜਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਡੇ ਵੱਲ ਕੋਈ ਵੇਖਦਾ ਨਹੀਂ। ਜੇ ਕੋਈ ਤੁਹਾਡੇ ਵੱਲ ਕੋਈ ਧਮਕੀ ਦਿੰਦਾ, ਤੁਹਾਨੂੰ ਕੋਈ ਧਮਕਾਉਂਦਾ ਤਾਂ ਮੈਨੂੰ ਦੱਸਣਾ, ਸਾਡੇ ਤੋਂ ਬੁਰਾ ਫਿਰ ਕੋਈ ਨਹੀਂ ਹੋਊ।
ਠੀਕ ਹੈ।
ਮੈਂ ਇਹ ਕਹਿੰਦਾ ਵੀ ਜਿਵੇਂ ਆਂਟੀ ਜੀ ਬੋਲ ਕੇ ਇੱਥੇ ਗਏ ਨੇ, ਕੱਲ ਨੂੰ ਮੇਰੇ ਤੋਂ ਕੋਈ ਐਕਸ਼ਨ ਆਉਂਦਾ ਤਾਂ ਫਿਰ
ਮੈਂ ਬੈਠਾ ਜੀ,
ਬਸ ਠੀਕ ਹੈ ਜੀ, ਓਕੇ।
ਨਹੀਂ ਯਾਰ
ਤੁਸੀਂ ਘਬਰਾਉਣਾ
ਬਸ
ਵਤਨਾ ਯਾਰ ਐਵੇਂ ਕਿਹੜੀ ਗੱਲ।
ਨਹੀਂ, ਲੋਕ ਤੁਹਾਡੇ ਨਾਲ ਨੇ, ਸਰਕਾਰ।
ਠੀਕ ਹੈ, ਓਕੇ ਜੀ। ਮੈਂ ਜਿਵੇਂ ਬੋਲਿਆ, ਕੋਈ ਨਹੀਂ ਬੋਲਿਆ ਜੀ, ਕੋਈ ਨਹੀਂ ਬੋਲਿਆ ਤੁਹਾਡੇ ਸਾਹਮਣੇ।